ਸੁਨੀਲ ਸ਼ਰਮਾ ਚੇਂਜ ਕੀਤਾ ਨਾ।
ਸੁਨੀਲ ਸ਼ਰਮਾ ਦੀ ਜਗ੍ਹਾ ਤੇ ਰਿੱਕੀ ਸ਼ਰਮਾ ਲਗਾਇਆ।
ਨਹੀਂ ਭਾਜੀ, ਉਹ ਕਹਿੰਦਾ 5 ਵਜੇ ਮਿਲੂੰਗਾ।
ਠੀਕ ਹੈ, ਉਹ ਵੀ 5 ਵਜੇ ਮਿਲੂਗਾ। ਰਵੀ ਦਾ ਤੇ ਨੰਬਰ ਹੀ ਗਲਤ ਹੈ, ਤੁਹਾਨੂੰ ਦੱਸਿਆ ਹੀ ਗੱਲ।
ਰਵੀ ਦਾ ਚੇਂਜ ਕਰ ਦੇਣਾ ਨੰਬਰ।
ਠੀਕ ਹੈ ਜੀ, ਰਵੀ ਦਾ ਨੰਬਰ ਗਲਤ ਹੈ। ਗਿਣੀ ਨਹੀਂ ਆਣੀ, ਬਣਨਾ ਹੀ 50 ਹੈ। ਸਰਕਾਰ ਨੇ ਕਰ ਹੀ ਇੱਦਾਂ ਦਿੱਤਾ, 50 ਤੋਂ ਉੱਤੇ ਬਣ ਨਹੀਂ ਸਕਦੀ। ਠੀਕ ਹੈ ਜੀ, ਤੁਸੀਂ ਆਪਣੇ ਵੱਲੋਂ ਜੀ, ਤੁਹਾਡੇ ਕੋਲ ਦਿਨ ਦਾ ਟਾਈਮ ਜ਼ਿਆਦਾ ਹੈ, ਤੁਸੀਂ 100 ਪਰਚੀਆਂ ਕੱਢ ਦਿਓ, ਉਹ ਤੁਹਾਡੇ 2 ਦਿਨ ਚ ਗਿਣੀ ਜਾਣੀ ਹੈ। ਠੀਕ ਹੈ ਜੀ, ਤੇ ਆਪਾਂ ਇਹ ਕਰਨੀ ਡੇਲੀ ਡੋਰ ਟੂ ਡੋਰ ਕਰਨਾ ਹੈ। ਹੁਣ ਤੁਸੀਂ ਮੇਨ ਬਹਿ ਜਾਓ ਅਮਨ, ਬਹਿ ਜਾਓ।
ਰੋਹਿਤ। ਯਾਰ।
ਤੁਹਾਨੂੰ ਸਾਰੀ ਲਿਸਟ ਆਏਗੀ, ਤੁਹਾਨੂੰ ਜਿਹੜੇ ਗਰੁੱਪ 'ਚ ਮੈਂ ਐਡ ਕੀਤਾ ਨਾ ਸਾਰਿਆਂ ਨੂੰ, ਤੁਹਾਨੂੰ ਲਿਸਟ ਆਏਗੀ। ਆਪਣੇ ਬਲਾਕ ਪ੍ਰਧਾਨ ਦੇ, ਜਿਹੜੇ ਮੇਨ ਵਿੰਗ ਦੇ ਬਲਾਕ ਪ੍ਰਧਾਨ ਹੈ ਨਾ, ਆਪਾਂ ਉਹਨਾਂ ਨੂੰ ਫੋਨ ਕਰਨਾ ਹੈ। ਠੀਕ ਹੈ ਜੀ, ਆਪਾਂ ਦਿਨ 'ਚ ਇੱਕ ਟਾਈਮ ਕੱਢ ਦੇਣਾ, ਸ਼ਾਮ ਨੂੰ 1 ਘੰਟਾ ਦੇਣਾ, 50 ਆਪਾਂ ਪਰਚੀਆਂ ਡੇਲੀ ਦੀ ਕੱਢ ਸਕਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਮੈਂ ਏਕਮਜੀਤ ਪੰਮਾ, ਹਲਕਾ ਵੈਸਟ ਜਲੰਧਰ ਯੂਥ ਕੋਆਰਡੀਨੇਟਰ। ਅੱਜ ਅਸੀਂ ਮੀਟਿੰਗ ਕੀਤੀ ਹੈ ਜੀ ਵਾਰਡ ਨੰਬਰ 47 'ਚ ਜਲੰਧਰ ਵੈਸਟ ਦੀ। ਜਿਹੜੇ ਹੈਲਥ ਕਾਰਡ ਬਣ ਰਹੇ ਆ ਸਾਡੇ, ਜਿਹੜੇ ਆਮ ਆਦਮੀ ਪਾਰਟੀ ਵੱਲੋਂ ਹੈਲਥ ਕਾਰਡ ਦੇ ਯੋਜਨਾ ਆ ਰਹੀ ਹੈ ਨਾ, ਉਹਦੇ ਉਪਰਾਲੇ ਲਈ ਮੀਟਿੰਗ ਕੀਤੀ। ਪੂਰਾ ਯੂਥ 24 ਦੇ 24 ਵਾਰਡਾਂ ਚੋਂ, ਜਲੰਧਰ ਵੈਸਟ ਦੇ 24 ਵਾਰਡਾਂ ਚੋਂ ਸਾਰੇ ਸਾਡੇ ਵਾਰਡ ਕੋਆਰਡੀਨੇਟਰ ਇੱਥੇ ਆਏ ਆ ਤੇ ਸਾਡੇ ਬਲਾਕ ਪ੍ਰਧਾਨ ਜਿਹੜੇ ਬਲਾਕ ਕੋਆਰਡੀਨੇਟਰ ਹੈ ਸ਼ੇਰਾ ਜੀ, ਠੀਕ ਹੈ ਜੀ, ਸ਼ੰਮੀ ਭਗਤ ਜੀ, ਅਨਮੋਲ ਜੀ, ਨੀਰਜ ਬੈਂਸ, ਯਸ਼ਨ ਭਗਤ, ਕਾਰਤਿਕ, ਅਭੀ ਜੀ ਤੇ ਅਮਨ ਆਨੰਦ, ਸਾਰੇ ਇਸ ਮੌਕੇ ਤੇ ਸਾਰੇ ਆ ਕੇ ਜਿਹੜੇ ਆਪਾਂ 24 ਵਾਰਡਾਂ ਦੇ ਬਲਾਕ ਕੋਆਰਡੀਨੇਟਰ ਲਾਏ ਸੀ, ਉਹਨਾਂ ਨੂੰ ਸਾਰੀ ਮੀਟਿੰਗ ਦਾ ਅੱਜ ਵੇਰਵਾ ਦਿੱਤਾ ਹੈ। ਮੀਟਿੰਗ 'ਚ ਵੇਰਵਾ ਦਿੱਤਾ ਕਿੱਦਾਂ ਹੈਲਥ ਕਾਰਡ ਬਣਨਗੇ, ਕੀ ਕੀ ਪਾਰਟੀ ਨੇ ਇਸ ਹੈਲਥ ਕਾਰਡ ਦੇ ਬੈਨੀਫਿਟ ਹੈ, ਪਾਰਟੀ ਨੇ ਜੋ ਸਾਨੂੰ ਗਾਈਡਲਾਈਨ ਦਿੱਤੀ, ਆਪਾਂ ਉਹ ਆਪਣੇ ਵਾਰਡ ਕੋਆਰਡੀਨੇਟਰ ਨੂੰ ਅੱਜ ਦੱਸਿਆ।
ਠੀਕ ਹੈ।
ਹਾਂਜੀ, ਠੀਕ ਹੈ।